ਏਤਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧਮਾਨ ਵੱਲੋਂ ਨਿੱਗਾ ਨਿੱਗਾ ਸਵਾਗਤ ਹੈ ਜੀ ਚਨਾਲੋਂ ਇੰਡਸਟਰੀ ਐਸੋਸੀਏਸ਼ਨ ਸੋ ਇਹਨਾਂ ਦੇ ਵੱਲੋਂ ਦੂਜਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ ਇੰਡਸਟਰੀ ਏਰੀਆ ਕੁਰਾਲੀ ਚਨਾਲੋਂ ਦੇ ਵਿੱਚ ਐਸੋਸੀਏਸ਼ਨ ਦੇ ਪ੍ਰਧਾਨ ਨੇ ਏ ਆਰ ਚੌਧਰੀ ਜੀ ਵਾਈਸ ਪ੍ਰਧਾਨ ਨੇ ਹਰਚਰਨ ਸਿੰਘ ਜੀ ਅਤੇ ਜਨਰਲ ਸੈਕਟਰੀ ਨੇ ਸ਼ੇਖਰ ਜਿੰਦਲ ਜੀ ਸੋ ਇਹ ਦੂਸਰਾ ਜੋ ਵਿਸ਼ਾਲ ਕੈਂਪ ਖੂਨਦਾਨ ਲਗਾਇਆ ਗਿਆ ਹੈ ਜਿਵੇਂ ਕਿ ਆਪਾਂ ਕਹਿੰਦੇ ਆ ਖੂਨਦਾਨ ਮਹਾਦਾਨ ਸੋ ਆਓ ਤੁਹਾਨੂੰ ਇਸ ਖੂਨਦਾਨ ਦੀਆਂ ਝਲਕੀਆਂ ਦਿਖਾਉਨੇ ਆ ਅਤੇ ਗੱਲਬਾਤ ਵੀ ਕਰਦੇ ਆ क्या नाम है आपका सोनू कहाँ से आए हो जी सर यहीं से आए आयु से ओके आज खून दान कर रहे हो कैसा लग रहा है आपके? अच्छा लग रहा है सर अच्छा लग रहा है जी पहले पहले कितनी बार खून दान नहीं किया? पहली बार किया है पहले कभी नहीं किया नहीं तो आज जब कर रहे हो तो क्या महसूस हो रहा है कोई कमजोरी वगैरह नहीं सर कोई कमजोरी नहीं है सारी चीज अच्छी है खून भी पांच मिनट में निकल गया सारा और सभी को देना चाहिए जी जी इसका फायदा होता है हाँ सर जरूर होगा फायदा जी हमने अभी अपना दिया कोई आगे देगा हमें भी लोड पड़ सकती है जी थैंक थैंक यू थाँग यू सो मच क्या नाम है आपका साक्षी आपने खून दान किया है पहली बार किया जी फर्स्ट फर्स्ट टाइम फर्स टाइम पहले कभी कभी नहीं नहीं किया नहीं किया तो जब सुई लगी तो कितनी तकलीफ हुई कोई कुछ नहीं हुआ पता चला नहीं पता चला कुछ नहीं पता चला नहीं। क्या कहेंगे जो खून दान है देने के क्या फायदे हैं ਕੀ ਖੂਨਦਾਨ ਤੋਂ ਦੇਣਾ ਚਾਹੀਏ ਦੂਸਰੋ ਦਾ ਵੀ ਭਲਾ ਹੁੰਦਾ ਹੈ ਯਾਰ ਆਪਣਾ ਵੀ ਅਰ ਕਦੇ ਹਮੇ ਜਰੂਰਤ ਪਈ ਤੋ ਕੁਝ ਬੋਲਨੇ ਕੋ ਤੋ ਹੋਗਾ ਕਿ ਹਮਨੇ ਵੀ ਕਿਸੇ ਕੋ ਖੂਨਦਾਨ ਕੀਆ ਤਾ ਜੀ ਤੋ ਹਮੇ ਵੀ ਕਮ ਸੇ ਕਮ ਉਹ ਹੋਗਾ ਨਾ ਪ੍ਰਾਉਡ ਫੀਲ ਹੋਗਾ ਜੀ ਤੋ ਖੂਨਦਾਨ ਤੋ ਸਭੀ ਕੋ ਕਰਨਾ ਚਾਹੀਏ ਸਭੀ ਕੋ ਕਰਨਾ ਚਾਹੀਏ ਓਕੇ ਧੰਨਵਾਦ ਥੈਂਕ ਯੂ ਸਰ ਦੂਸਰਾ ਜੋ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ ਹੈ ਇੰਡਸਟਰੀ ਏਰੀਆ ਦੇ ਵਿੱਚ ਸੋ ਕੀ ਕਹਿਣਾ ਤੁਹਾਡਾ ਤੇ ਕੀ ਦਾ ਕੀ ਦਾ ਇਹਦੇ ਵਿੱਚ ਸਹਿਯੋਗ ਹੁੰਦਾ ਪਹਿਲਾਂ ਤਾਂ ਜਿੰਨੇ ਵੀ ਇੱਥੇ ਬਲੱਡ ਡੋਨਰਸ ਆਏ ਹੋਏ ਹੈਗੇ ਆ ਤੇ ਜਿਨ੍ਹਾਂ ਨੇ ਇਸ ਪੂਰਾ ਕਾਰਜਕ੍ਰਮ ਸੰਯੋਜਿਤ ਕੀਤਾ ਹੈ ਉਹਨਾਂ ਦਾ ਧੰਨਵਾਦ ਇੱਕ ਵਕਤ ਹੁੰਦਾ ਸੀਗਾ ਜਦੋਂ ਸਾਨੂੰ ਮੋਟੀਵੇਟ ਕਰਨਾ ਪੈਂਦਾ ਸੀਗਾ ਕਿ ਜੇ ਰਕਸ਼ੇਵਰ ਲੱਗ ਰਿਹਾ ਹੈ ਤੇ ਤੁਸੀਂ ਇਹਦੇ ਚ ਆ ਕੇ ਆਪਣਾ ਖੂਨ ਦਾਨ ਕਰੋਗੇ ਤੇ ਨਾਲ ਕਮਜ਼ੋਰੀ ਨਹੀਂ ਆਏਗੀ ਇਹ ਅੱਛਾ ਹੈਗਾ ਇੱਕ ਹੈਲਪਿੰਗ ਹੈਂਡ ਬਣਦਾ ਹੈ ਪਰ ਅੱਜ ਮੈਂ ਇੱਕ ਚੀਜ਼ ਦੇਖਦਾ ਜਿਹੜੇ ਯੂਥ ਹੈਗੇ ਆ ਉਹਨਾਂ ਨੂੰ ਜਿਆਦਾ ਸੀ ਪੁੱਛਦੇ ਆਂ ਹਾਂਜੀ ਬੇਟਾ ਯੂ ਆਰ ਫੀਲਿੰਗ ਫਾਈਨ ਉਹ ਕਹਿੰਦੇ ਆਂ ਜੀ ਬਈ ਤੁਸੀਂ ਪਹਿਲੀ ਵਾਰ ਦੇ ਰਹੇ ਹੋ ਨਹੀਂ ਜੀ ਹੁਣ ਉਹ ਨੰਬਰਸ ਬਣਾਉਂਦੇ ਹੁੰਦੇ ਆ ਕਿ ਜੀ ਅਸੀਂ 10 ਵਾਰ ਦੇ ਦਿੱਤਾ ਅਸੀਂ 15 ਵਾਰ ਦੇ ਦਿੱਤਾ ਤਾਂ ਉਹ ਇੱਕ गर्व ਦਾ ਵਿਸ਼ੇ ਹੈਗਾ ਤੇ ਸੈਲਫ ਮੋਟੀਵੇਸ਼ਨ ਜਿਹੜੀ ਹੈਗੀ ਆ ਬਲੱਡ ਡੋਨੇਸ਼ਨ ਕੈਂਪਸ ਤੇ ਇਹ ਬਹੁਤ ਅੱਛਾ ਇੱਕ ਰੁਝਾਨ ਹੈਗਾ ਜਿਹੜਾ ਹਰ ਦੇਸ਼ ਵਾਸੀ ਇਹਦੇ ਉੱਤੇ ਚੱਲਦਾ ਹੈਗਾ ਤੇ ਇਹਨੂੰ ਸਾਨੂੰ ਵਧਾਣਾ ਚਾਹੀਦਾ ਅੱਗੇ ਵੀ ਤੇ ਇਹ ਬਹੁਤ ਅੱਛਾ ਇੱਕ ਕੌਸ ਹੈਗਾ ਥੈਂਕ ਯੂ ਸੋ ਚੌਧਰੀ ਸਾਹਿਬ ਕੀ ਕਹਿਣਾ ਹੈ ਖੂਨਦਾਨ ਦੇ ਫਾਇਦੇ ਵੀ ਬਹੁਤ जनाब सब सबसे पहले तो आपका बहुत बहुत शुक्रिया दिवान चैनल का कि अपना कीमती वक्त आपने दिया रक्तदान महादान जितना भी इसके बारे में तारीफ़ की जाए कम है ये एसोसिएशन की तरफ से दूसरी बार कैंप लग रहा है विद द सहयोग ऑल द इंडस्ट्रिस्ट हमारे सारे मेंबरान पीएसआई की तरफ से हमारे इंजीनियर्स पी एस आई सी एल तरफ से बिजली दफ्तर की तरफ से पूरा सपोर्ट है और उसके अलावा हमारे इंडस्ट्रीज से काफ़ी वर्कर्स आ रहे हैं और सबों के अंदर एक जोश है कि ब्लड दें एक बार नहीं दो बार दें तीन बार दें और जैसे कि हमारे डॉक्टर जिंदल साहब ने कहा कि हर के अंदर एक जोश है वो काउंटिंग कर रहे हैं कि मैंने इस साल दो दिया तीन दिया एक बहुत अच्छी बात है और इससे समाज का भला होगा जी। और सबसे बड़ी बात जो टीम आई है डॉक्टरों की उनकी जो पूरी टीम है उनका मैं तय दिल से शुक्रिया अदा करता हूँ उनका बहुत ही एहसानमंद हूँ कि उन्होंने अपना कीमती वक्त दिया सिर्फ एक छोटा सा ईमेल मेल हमने भेजा और दे आर एगरी फॉर देट ये बहुत बड़ी बात है उम्मीद करता हूँ कि इसके आगे भी हम लोग इस तरह का कार्यक्रम करते रहेंगे ਤਾਂ ਕਿ ਸਮਾਜ ਮੇਂ ਭਲਾ ਹੋ ਸਕੇ। ਤੋਂ ਸਤਿ ਸ਼ਕਾਲ ਜੀ। ਸਤਿ ਸ਼ਕਾਲ ਜੀ। ਬਹੁਤ ਧੰਨਵਾਦ ਜਵਾਨ ਚੈਨਲ ਦਾ ਬਹੁਤ ਬਹੁਤ। ਥੈਂਕ ਯੂ ਜੀ। ਡਾਇਰੈਕਟਰ ਜਿੰਦਲ ਨੇ ਤੇ ਚੌਧਰੀ ਸਾਹਿਬ ਨੇ ਬੜੇ ਬਰੀਫਲੀ ਐਕਸਪਲੇਨ ਕਰ ਦਿੱਤੀ ਸਾਰੀ ਚੀਜ਼। ਜੀ। ਮੈਂ ਚੌਧਰੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਦੂਸਰਾ ਜਿਹੜਾ ਹੈ ਵਿਸ਼ਾਲ ਖੂਨਦਾਨ ਕੈਂਪ ਚੱਲ ਰਿਹਾ ਹੈ। ਜੀ। ਤੇ ਬੜਾ ਸਾਨੂੰ ਪਹਿਲਾਂ ਵੀ ਬੜਾ ਭਰਮਾ ਹੁੰਗਾਰਾ ਮਿਲਿਆ ਸੀ ਤੇ ਹੁਣ ਵੀ ਬੜਾ ਅੱਛਾ ਰਿਸਪੌਂਸ ਸਾਨੂੰ ਮਿਲ ਰਿਹਾ ਹੈ। ਜੀ। ਤੇ ਇਹ ਇੱਕ ਜਿਹੜਾ ਹੈਗਾ ਮੋਟੀਵੇਸ਼ਨ ਸਾਡੇ ਵਰਕਰਾਂ ਲਈ ਸਾਡੇ ਅੱਗੇ ਜਿਹੜੇ ਆਉਣ ਵਾਲੀ ਜਨਰੇਸ਼ਨ ਦੇ ਲਈ ਇਹ ਇਸੇ ਤਰ੍ਹਾਂ ਚਲਦੀ ਰਹੇਗੀ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਜਿਹੜੇ ਖੂਨਦਾਨ ਕੈਂਪ ਹੈ ਉਹ ਲੱਗਦੇ ਰਹਿਣਗੇ ਤੇ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਰੀ ਇੰਡਸਟਰੀ ਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਚੌਧਰੀ ਸਾਹਿਬ ਦਾ ਡਾਕਟਰ ਜਿੰਦਲ ਸਾਹਿਬ ਦੀ ਸਾਰੀ ਟੀਮ ਦਾ ਤੇ ਜਿਹੜੇ ਡੋਨਰਸ ਨੇ ਉਹਨਾਂ ਦਾ ਖਾਸ ਧੰਨਵਾਦ ਤੇ ਜਿਹੜੀ ਟੀਮ ਆਈ ਹੈ ਡਾਕਟਰਸ ਜੀ ਉਹਨਾਂ ਦਾ ਵਿਸ਼ੇਸ਼ ਧੰਨਵਾਦ ਥੈਂਕ ਯੂ ਕਲ ਸਿੰਘ ਸਾਹਿਬ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਹਤਮਨ ਸਾਹਿਬ ਜੀ ਕੀ ਹਾਲ ਫਿਰ ਠੀਕ ਹੈ ਵਧੀਆ ਸੋ ਤੁਸੀਂ ਵੀ ਅੱਜ ਇੱਥੇ ਖੂਨਦਾਨ ਕੀਤਾ ਸੋ ਖੂਨਦਾਨ ਕਰਨ ਦੇ ਫਾਇਦੇ ਤਾਂ ਇਹੀ ਹੁੰਦੇ ਆ ਕਿ ਵੀ ਮਤਲਬ ਕਿ ਇੱਕ ਦਾਨ ਹੋ ਗਿਆ ਹਾਂਜੀ ਇਹਦੇ ਵੈਸੇ ਹੀ ਮਤਲਬ ਕਿ ਕੀ ਕਹੂੰਗੇ ਇਹਦੇ ਬਾਰੇ ਵਿੱਚ ਕਿੰਨੀ ਤੁਹਾਨੂੰ ਕਮਜ਼ੋਰੀ ਆਉਂਦੀ ਹੈ ਦੇਖੋ ਖੂਨਦਾਨ ਪਹਿਲੇ ਗੱਲ ਤਾਂ ਕੋਈ ਕਮਜ਼ੋਰੀ ਨਹੀਂ ਆਉਂਦੀ ਠੀਕ ਹੈ 2-3 ਦਿਨ ਕੋਈ ਹਾਰਡ ਵਰਕ ਕੋਈ ਨਾ ਕਰੋ ਰੈਸਟ ਕਰੋ ਵਧੀਆ ਖਾਣਾ ਪੀਣਾ ਖਾਓ ਕੋਈ ਦਿੱਕਤ ਨਹੀਂ ਆਉਂਦੀ ਠੀਕ ਹੈ ਹਫਤੇ ਖੰਡ ਮਖੂਨ ਵੀ ਕਹਿੰਦੇ ਪੂਰਾ ਹੋ ਜਾਂਦਾ ਬਾਕੀ ਖੂਨਦਾਨ ਦੇਣਾ ਚੰਗੀ ਗੱਲ ਹੈ ਕਿਸੇ ਗਰੀਬ ਦਾ ਕਿਸੇ ਹੋਰ ਦਾ ਇਹਦੇ ਨਾਲ ਫਾਇਦਾ ਹੁੰਦਾ ਕੋਈ ਨੁਕਸਾਨ ਨਹੀਂ ਹੈ ਮੈਂ ਤਾਂ ਕਹੂੰਗਾ ਵੀ ਸਾਰਿਆਂ ਨੂੰ ਖੂਨਦਾਨ ਕਰ ਦੇਣਾ ਚਾਹੀਦਾ ਜੀ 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 ਬਾਈ ਸੋ ਜਿਵੇਂ ਕਿ ਨਵੀਂ ਜਨਰੇਸ਼ਨ ਹੈ ਉਹ ਕਾਫੀ ਅਵੇਅਰ ਹੋ ਚੁੱਕੀ ਹੈ ਇਸ ਲਾਈਨ ਦੇ ਵਿੱਚ ਖੂਨਦਾਨ ਦੇਣ ਦੇ ਵਿੱਚ ਵਧੀਆ ਗੱਲ ਹੈ ਹਾਂਜੀ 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 ਨਵੀਂ ਜਿੰਨੇ ਦੇ ਰਹੀ ਠੀਕ ਹੈ ਵਧੀਆ ਗੱਲ ਹੈ ਹਾਂਜੀ ਅਸੀਂ ਵੀ ਕਿਤੇ ਕਰਾਈ ਕਰਦਣੇ ਕਿਤੇ ਲੋੜ ਹੈ ਇਹ ਸਾਹਿਲਤ ਮਾਨ ਨੇ ਨਾ ਮੈਨੂੰ ਕਰਾਈ ਫੋਨ ਕਹਿੰਦਾ ਆ ਜਾਓ ਨਾਲੇ ਕਹਿੰਦਾ ਬ੍ਰੇਕਫਾਸਟ ਕਰ ਜਾਓ ਨਾਲੇ ਕਹਦਾ ਖੂਨ ਦਾਨ ਦੇ ਜੋ ਮੈਂ ਕਿਹਾ ਠੀਕ ਹੈ ਸ਼ੁਕਰੀਆ ਜੀ ਠੀਕ ਹੈ ਜੀ ਓਕੇ ਭਾਈ ਜੀ ਧੰਨਵਾਦ ਜੀ ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਆਪਣਾ ਸ਼ੁਭਨਾਮਕ ਡਾਕਟਰ ਮਹਿਕਦੀਪ ਕੌਰ ਜੀ ਸੋ ਅੱਜ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਇਹ ਟੀਮ ਕਿੱਥੋਂ ਆਈ ਹੈ ਤੁਹਾਡੀ ਗਵਰਨਮੈਂਟ ਮੈਡੀਕਲ ਕਾਲਜ ਨਾ ਹਸਪੀਟਲ ਸੈਕਟਰ 32 ਚੰਡੀਗੜ੍ਹ ਤੋਂ ਜੀ ਸੋ ਜਿਹੜਾ ਇਹ ਖੂਨਦਾਨ ਕਰਦੇ ਆਂ ਇਹਦੇ ਕੀ ਕੀ ਫਾਇਦੇ ਹੁੰਦੇ ਆਪਾਂ ਖੂਨਦਾਨ ਜੀ ਇੱਕ ਦਾਨ ਹੈ ਨਾ ਜੀ ਤੇ ਤੁਹਾਡੇ ਇਸ ਦਾਨ ਦੇ ਨਾਲ ਮਰੀਜ਼ ਦੀ ਲਾਈਫ ਬਚ ਰਹੀ ਹੈ ਸਗੋਂ ਇੱਕ ਡੋਨੇਸ਼ਨ ਨਾਲ ਇੱਕ ਨਹੀਂ ਤਿੰਨ ਮਰੀਜ਼ਾਂ ਦੀ ਲਾਈਫ ਬਚ ਰਹੀ ਹੈ ਸਭ ਤੋਂ ਵੱਡਾ ਫਾਇਦਾ ਤਾਂ ਇਹ ਹੈ ਜੀ ਤੁਸੀਂ ਕਿਸੇ ਦੀ ਜਾਨ ਬਚਾ ਰਹੇ ਹੋ ਜੀ ਬਾਕੀ ਹਾਂ ਤੁਹਾਡੇ ਵੀ ਸੈੱਲ ਰੀਨਿਊ ਹੁੰਦੇ ਨੇ ਨਵੇਂ ਬੰਦੇ ਨੇ ਹੈਨਾ ਜੀ ਹਾਂ ਜੀ ਜੀ ਇਹ ਖੂਨ ਲੈਣ ਤੋਂ ਬਾਅਦ ਮਤਲਬ ਕਿ ਕਿੰਨੀ ਕੁ ਦੇਰ ਰੱਖਿਆ ਜਾਂਦਾ ਜੋ ਅਸੀਂ ਖੂਨ ਲੈ ਰਹੇ ਹਾਂ ਹੋਲ ਬਲੱਡ ਹੈ ਸੇ ਇਸ ਨੂੰ ਅਗੇ ਕੰਪੋਨੈਂਟਸ ਬਣਾ ਦਿੰਨੇ ਆ ਪੈਕਡ ਰੈੱਡ ਬਲੱਡ ਸੈਲਸ ਜਿਨੂੰ ਅਸੀਂ ਲਾਲ ਰਕਤ ਕੋਸ਼ਿਕਾ ਕਹਿੰਨੇ ਆ ਕਿਉਂਕਿ ਉਹਦੇ ਨਾਲ ਉਹਦੇ ਇਲਾਵਾ ਪਲੇਟਲੇਟਸ ਤੇ ਪਲਾਜ਼ਮਾ ਤੇ ਇਹਨਾਂ ਤਿੰਨਾਂ ਦੀ ਸ਼ੈਲਫ ਲਾਈਫ ਅਲੱਗ ਹੈ ਜੋ ਬਲੱਡ ਹੈ ਉਹਦੀ ਸ਼ੈਲਫ ਲਾਈਫ 35 ਦਿਨ ਹੈ 35 ਦਿਨ ਲਈ ਰੱਖਿਆ ਦਾ ਹੈ ਪਲੇਟਲੇਟ 5 ਦਿਨ ਤੇ ਜੋ ਪਲਾਜ਼ਮਾ ਬਣਾਇਆ ਦਾ ਉਹ 1 ਸਾਲ ਤੱਕ ਫ੍ਰੀਜ਼ ਕਰਕੇ ਰੱਖ ਸਕਦਾ ਹੈ ਜੀ ਇਹ ਕਿੰਨੇ ਗਰੁੱਪ ਹੁੰਦੇ ਆ ਜੀ ਸਾਡੇ ਕੋਲ ਜੋ ABO ਜੋ ਸਾਡਾ 메જર ਬਲੱਡ ਗਰੁੱਪ ਹੈ ਉਹਦੇ ਚਾਰ ਹੁੰਦਾ ਹੈ A B O ਤੇ AB ਉਹਦੇ ਇਲਾਵਾ ਜੋ ਮੇਨ ਬਲੱਡ ਗਰੁੱਪ ਹੈ ਉਹ ਹੈ D ਵਾਲਾ ਜੋ ਪੋਜ਼ਿਟਿਵ ਹੋਏ ਤਾਂ ਆਪਾਂ ਪੋਜ਼ਿਟਿਵ ਕਹਿੰਨੇ ਆ ਨੈਗੇਟਿਵ ਹੋਏ ਤਾਂ ਨੈਗੇਟਿਵ ਕਹਿੰਨੇ ਆ ਸੋ ਮੇਨਲੀ A B AB ਤੇ O ਤੇ ਉਹਨਾਂ ਵਿੱਚ ਅੱਗੇ ਪੋਜ਼ਿਟਿਵ ਤੇ ਨੈਗੇਟਿਵ ਥੈਂਕ ਯੂ ਥੈਂਕ ਯੂ